ਤਾਂ ਮਿੱਤਰੋ, ਇਹਨੂੰ ਕਹਿੰਦੇ ਆ ਡਰਾਫਟ ਸਟੂਪਰ। ਢਾਈ ਸੌ ਰੁਪਏ ਦੇ ਵਿੱਚ Amazon ਤੋਂ ਮੈਂ ਮੰਗਵਾਏ ਆ। ਤੁਸੀਂ ਕਹਿ ਛੱਡਦੇ ਸੀ, ਮੱਲੀ ਸਾਹਿਬ ਤੁਸੀਂ ਖੁਦ ਤਾਂ ਮੰਗਾਉਂਦੇ ਨਹੀਂ, ਵੀਡੀਓ ਪਾ ਕੇ ਸਾਨੂੰ ਸੁਜੈਸਟ ਕਰ ਛੱਡਦੇ ਜੀ। ਅੱਜ ਆਪਾਂ ਪਹਿਲਾਂ ਮੰਗਵਾਏ ਆ। ਤਾਂ ਮਿੱਤਰੋ, ਇਹ ਵੀਡੀਓ ਦਾਅਵਾ ਕਰਦੀ ਆ ਵੀ ਜੇਕਰ ਤੁਸੀਂ ਆਪਦੇ ਘਰ ਦੇ ਦਰਵਾਜ਼ੇ ਅੱਗੇ ਆਹ ਡਰਾਫਟ ਸਟੂਪਰ ਲਾ ਦੋਗੇ, ਨਾ ਤਾਂ ਅੰਦਰ ਘੱਟਾ ਜਾਊ, ਨਾ ਜਾਣਗੇ ਕੀੜੇ ਤੇ ਨਾ ਜਾਣਗੇ ਮਕੌੜੇ ਤੇ ਨਾ ਜਾਣਗੇ ਚੂਹੇ। ਜੇਕਰ ਤੁਸੀਂ ਪਾਣੀ ਵੀ ਡੋਲ੍ਹ ਦਿੰਦੇ ਹੋ ਤਾਂ ਡਰਾਫਟ ਸਟੂਪਰ ਇੰਨੀ ਤਾਕਤ ਰੱਖਦਾ ਵੀ ਇਹ ਤੁਹਾਡਾ ਪਾਣੀ ਵੀ ਤੁਹਾਡੇ ਰੂਮ ਦੇ ਵਿੱਚ ਐਂਟਰ ਨਹੀਂ ਕਰਦਾ। ਤਾਂ ਇਹ ਜੀ ਢਾਈ ਸੌ ਰੁਪਏ ਦੇ ਪੰਜ ਪੀਸ ਮਿਲੇ ਆ। ਆਜੋ ਦੇਖਦੇ ਆ ਲਾ ਕੇ ਵੀ ਕਿੰਨੇ ਕੁ ਕਾਰਗਰ ਸਾਬਤ ਨੇ, ਹਨਾ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ। ਮਿੱਤਰੋ, ਇਹਨੂੰ ਇੰਸਟਾਲ ਕਿਵੇਂ ਕਰਨਾ? ਸਭ ਤੋਂ ਪਹਿਲਾਂ ਤੁਸੀਂ ਇਹ ਆ ਦੇਖੋ ਜੀ, ਇਹ ਹੁਣ ਲਗਭਗ ਇਹ ਚਾਰ ਫੁੱਟ ਦੇ ਗੇਟ ਵਾਸਤੇ ਆ। ਇਹ ਚਾਰ ਫੁੱਟ ਲੰਬਾ ਜੀ ਇਹ ਡਰਾਫਟ ਸਟੂਪਰ। ਤਾਂ ਇਹ ਚਾਰ ਫੁੱਟ ਗੇਟ ਵਾਸਤੇ ਆ ਤੇ ਇਹ ਗੇਟ ਆ ਛੋਟੇ। ਆਪਾਂ ਸਭ ਤੋਂ ਪਹਿਲਾਂ ਇਹਨੂੰ ਇੰਸਟਾਲ ਕਰ ਲੈਨੇ ਇੱਧਰ।
ਲਓ ਵੀ ਮਿੱਤਰੋ, ਕੱਲੇ ਤੋਂ ਨਹੀਂ ਇਹ ਲੱਗਦੇ ਗੇ। ਤੇ ਜਦੋਂ ਮੈਂ ਮਨਜੋਤ ਨੂੰ ਆਵਾਜ਼ ਮਾਰੀ, ਮੈਂ ਕਿਹਾ ਮਨਜੋਤ ਯਾਰ ਮੇਰੇ ਨਾਲ ਲਵਾ, ਇਹਨੂੰ ਸੈੱਟ ਕਰਾ, ਤੇ ਮਨਜੋਤ ਆਇਆ। ਫਿਰ ਵੀ ਬੱਚੇ ਅੱਜ ਕੱਲ੍ਹ ਦੀ ਜੈਨ ਜੀ ਜਨਰੇਸ਼ਨ ਤੇਜ਼ ਬਹੁਤ ਆ। ਉਹ ਕਹਿੰਦਾ ਪਾਪਾ ਪਾਸੇ ਹੋ ਜਾ, ਮੈਂ ਤੈਨੂੰ ਇਹ ਲਾ ਕੇ ਦਿਖਾਉਣਾ। ਤਾਂ ਉਸਨੇ ਲੱਕੜ ਦੇ ਹੇਠਾਂ ਪਹਿਲਾਂ ਤਾਂ ਸਫਾਈ ਕੀਤੀ, ਕਿਉਂਕਿ ਥੱਲੇ ਮਿੱਟੀ ਘੱਟਾ ਹੁੰਦਾ ਤੇ ਉਦੋਂ ਵੀ ਇਹ ਅੜ ਜਾਂਦਾ। ਉਸ ਤੋਂ ਬਾਅਦ ਕੱਟਣ ਵੇਲੇ ਤੁਸੀਂ ਕੀ ਕਰਨਾ ਵੀ ਕਰਦ ਨੂੰ ਗਰਮ ਕਰ ਲੈਣਾ। ਅਸੀਂ ਕਰਦ ਨੂੰ ਗਰਮ ਨਹੀਂ ਕੀਤਾ, ਅਸੀਂ ਇਦਾਂ ਹੀ ਕੱਟਦੇ ਰਹੇ ਹਾਂ। ਗਰਮ ਕਰਦ ਨੂੰ ਜਦੋਂ ਤੁਸੀਂ ਗਰਮ ਕਰ ਲਓਗੇ ਤੇ ਉੱਤੇ ਰੱਖੋਗੇ, ਨਾਲ ਦੀ ਨਾਲ ਕੱਟਿਆ ਜਾਊਗਾ। ਲਓ ਵੀ ਬੜੀ ਸਫਾਈ ਨਾਲ ਮਨਜੋਤ ਨੇ ਕੱਟਿਆ ਤੇ ਇਹ ਅਸੀਂ ਮੇਨ ਗੇਟ ਅੱਗੇ ਲਾਤੇ ਆ ਜੀ। ਇਸ ਤਰੀਕੇ ਨਾਲ ਤੁਸੀਂ ਮੇਨ ਗੇਟ ਅੱਗੇ ਇਹਨੂੰ ਲਾ ਦੇਣਾ। ਇਹਨੂੰ ਕਹਿੰਦੇ ਆ ਜੀ, ਦੁਬਾਰਾ ਦੱਸ ਦੇਣਾ, ਡਰਾਫਟ ਸਟੂਪਰ। ਆਹ ਦੇਖੋ ਜੀ, ਹੁਣ ਆਹ ਦੇਖਿਆ ਜੀ, ਇੱਥੇ ਵੀ ਮਨਜੋਤ ਨੇ ਲਾਇਆ, ਮੇਰੇ ਤੋਂ ਨਹੀਂ ਲੱਗਿਆ ਗਿਆ। ਥੋੜ੍ਹੀ ਜਿਹੀ ਨਾ ਦਿੱਕਤ ਆਉਂਦੀ ਆ ਲਾਉਣ ਵੇਲੇ। ਪਹਿਲਾਂ ਗੇਟ ਦੇ ਨੀਚੇ ਸਫਾਈ ਕਰ ਲਓ। ਇਹਦਾ ਫਾਇਦਾ ਇਹ ਹੈ ਵੀ ਨਾਲੇ ਕਹਿੰਦੇ ਜੀ ਘੁਣ ਵੀ ਨਹੀਂ ਲੱਗਦਾ ਲੱਕੜ ਨੂੰ, ਕਿਉਂਕਿ ਲੱਕੜ ਨੇ ਥੱਲੇ ਲੱਗਣਾ ਨਹੀਂ, ਪਾਣੀ ਟੱਚ ਹੋਣ ਦੇਣਾ ਨਹੀਂ ਤੇ ਘੁਣ ਵੀ ਨਹੀਂ ਲੱਗਦਾ ਗਾ। ਆਹ ਦੇਖੋ ਜੀ, ਤੁਸੀਂ ਐਨ ਲਾਸਟ ਤੱਕ ਲਾ ਦਿਆ ਜੀ। ਹਾਂਜੀ, ਤੇ ਇਸ ਤਰੀਕੇ ਨਾਲ ਆ ਵੇਖੋ ਜੀ, ਆਵਾਜ਼ ਵੀ ਨਹੀਂ ਆਉਂਦੀ, ਗੇਟ ਢੋਂਦੇ ਵੱਜਦੇ ਦੀ ਆਵਾਜ਼ ਵੀ ਨਹੀਂ ਆਉਂਦੀ। ਜੇ ਇਹ ਲੱਗੇ ਹੋਣਗੇ ਬਾਹਰੋਂ ਤੁਸੀਂ ਆਵਾਜ਼ ਵੀ ਮਾਰੋਗੇ ਨਾ ਤੇ ਉਹ ਵੀ ਨਹੀਂ ਅੰਦਰ ਜਾਂਦੀ, ਮਿੱਟੀ ਘੱਟੇ ਦੀ ਤਾਂ ਦੂਰ ਦੀ ਗੱਲ ਆ। ਦੇਖੋ ਜੀ, ਨਾਲੇ ਗੇਟ ਥੱਲਿਓ ਵੱਜ ਜਾਣਗੇ। ਆਹ ਆਹ ਮੇਨ ਗੇਟ ਤੇ ਵੀ ਅਸੀਂ ਲਾਤੇ ਜੀ। ਇਹ ਘੱਟੋ ਘੱਟ ਸਾਡੇ ਪੰਜ ਗੇਟ ਕਵਰ ਹੋ ਗਏ ਜੀ, ਪੰਜ ਹੀ ਪੀਸ ਸੀਗੇ ਤੇ ਚਾਰ ਫੁੱਟ ਦਾ ਇੱਕ ਪੀਸ ਹੁੰਦਾ। ਤੇ ਮੈਂ ਤੁਹਾਨੂੰ ਇੱਕ ਸੁਜੈਸਟ ਕਰੂੰਗਾ ਵੀ ਥੋੜ੍ਹੇ ਜਿਹੇ ਨਾ ਵੀ ਚੰਗੇ ਲਿਆਏ, ਅਸੀਂ ਥੋੜ੍ਹੇ ਜਿਹੇ ਨਾ ਮਟੀਰੀਅਲ ਮਾੜਾ ਲੈ ਲਿਆ, ਢਾਈ ਸੌ ਰੁਪਏ ਦਾ ਇਹ ਸਾਨੂੰ ਪਿਆ, ਪੰਜ ਪੀਸ ਪਏ, ਸਾਢੇ ਤਿੰਨ ਚਾਰ ਸੌ ਦੇ ਵਧੀਆ ਆ ਜਾਂਦੇ ਆ, ਮਟੀਰੀਅਲ ਚੰਗਾ ਹੁੰਦਾ ਜੀ ਉਹ, ਤੇ ਉਹ ਪਾੜਦਾ ਨਹੀਂ ਗਾ। ਇੱਥੇ ਨਾ ਮਨਜੋਤ ਨੇ ਇੱਕ ਖਰਾਬ ਵੀ ਕਰਤਾ ਸੀਗਾ। ਆਹ ਦੇਖੋ ਜੀ, ਸਾਡੇ ਇੱਦਾਂ ਦਾ ਕਰਕੇ ਪੰਜ ਮੇਨ ਗੇਟ ਜਿਹੜੇ ਕਵਰ ਹੋ ਗਏ। ਦੋ ਤਿੰਨ ਗੇਟ ਸਾਡੇ ਚਾਰ ਚਾਰ ਫੁੱਟੇ ਸੀ ਤੇ ਇੱਕ ਗੇਟ ਵਿੱਚ ਆਲੜਾ ਸਾਡਾ ਢਾਈ ਢਾਈ ਫੁੱਟੇ ਸੀ। ਆਹ ਦੇਖੋ ਜੀ, ਆਹ ਮਨਜੋਤ ਨੇ ਕੱਟਣ ਵੇਲੇ ਵੀ ਖਰਾਬ ਕਰਤਾ, ਵੀ ਥੋੜ੍ਹਾ ਜਿਹਾ ਮਟੀਰੀਅਲ ਮਾੜਾ ਆ ਗਿਆ। ਪਰ ਜਿਹੜਾ ਵੀ ਤੁਹਾਨੂੰ ਮੈਂ ਲਿੰਕ ਲਿੰਕ 'ਚ ਮਟੀਰੀਅਲ ਦੱਸੂੰਗਾ, ਉਸ ਮਟੀਰੀਅਲ ਦਾ ਤੁਸੀਂ ਡਰਾਫਟ ਸਟੂਪਰ ਲੈਣਾ, ਤਿੰਨ ਸਾਢੇ ਤਿੰਨ ਸੌ ਦਾ ਆਊਗਾ, ਅਸੀਂ ਢਾਈ ਸੌ ਲਾਇਆ ਤੇ ਚੀਜ਼ ਚੰਗੀ ਹੈ ਜੀ, ਬਸ ਇਹਨੇ ਥੱਲੇ ਰਹਿਣਾ, ਖਰਾਬ ਨਹੀਂ ਹੁੰਦਾ ਜੀ ਇਹ। ਵੀਡੀਓ ਚੰਗੀ।